ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੀ ਸਾਡੇ ਤੇ ਵੱਖਰੀ ਪਹਿਚਾਨ ਹੀ ਭਾਰੂ ਪੈ ਗਈ? ਕੀ ਉਹ ਵੱਖਰੀ ਪਹਿਚਾਨ ਆ ਜਿਹੜੀ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਦਿੱਤੀ ਸੀ, ਇਸ ਵੱਖਰੀ ਪਹਿਚਾਨ ਦੀ ਖਾਤਰ ਅਸੀਂ ਅੱਜ ਵੀ ਲੜਾਈ ਲੜ ਰਹੇ ਹਾਂ? ਤੇ ਅਮਰੀਕਾ ਦੇ ਵਿੱਚ ਬਹੁਤ ਵੱਡੀ ਲੜਾਈ ਲੜੀ ਗਈ ਜਦੋਂ 26/11 ਤੋਂ ਬਾਅਦ ਇਸ ਪਹਿਚਾਨ ਕਰਕੇ, ਕਿਉਂਕਿ ਮੁਸਲਮਾਨ ਵੀ ਦਾੜ੍ਹੀ ਰੱਖਦਾ ਸੀਗਾ, ਉਹਦੇ ਕਰਕੇ ਸਿੱਖਾਂ ਤੇ ਹਮਲੇ ਹੋਣ ਲੱਗੇ। ਪਰ ਅੱਜ ਜਿਹੜਾ ਉੱਪਰ ਥੱਲੀ ਘਟਨਾਵਾਂ ਹੋਈਆਂ ਐਕਸੀਡੈਂਟ ਦੀਆਂ, ਉਹਨਾਂ ਕਰਕੇ ਅੱਜ ਸਾਡੇ ਤੇ ਇਹ ਪਹਿਚਾਨ ਭਾਰੀ ਪੈਂਦੀ ਦਿਖਾਈ ਦੇ ਰਹੀ ਹੈ। ਇਹਦੇ ਤੇ ਗੱਲਬਾਤ ਕਰਾਂਗੇ। ਤੇ ਦੋਸਤੋ, ਗੱਲਬਾਤ ਕਰਾਂਗੇ ਖਾਸ ਤੌਰ ਤੇ ਜਿਹੜੀ ਹੈਗੀ ਆ ਕਿ ਜਸਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀ ਜਾਂ ਫਿਰ ਜਸਨਪ੍ਰੀਤ ਅੰਮ੍ਰਿਤਧਾਰੀ ਸਿੰਘ ਹੈ, ਇਹਦੇ ਤੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਾਰਿਆਂ ਨੇ ਖਬਰਾਂ ਸੁਣ ਲੀਆਂ ਕੱਲ੍ਹ ਦੀਆਂ, ਸਭ ਕੁਝ ਮਤਲਬ ਹਰ ਇੱਕ ਟੀਵੀ ਮੋਬਾਈਲ ਦੇ ਉੱਪਰ ਜਿਹੜਾ ਚੱਲ ਰਿਹਾਗਾ ਕਿ ਉੱਥੇ ਇੱਕ ਐਕਸੀਡੈਂਟ ਹੁੰਦਾ, ਜਿਹੜਾ ਜਸਨਪ੍ਰੀਤ ਆ ਉਹ ਆਪਣਾ ਟਰਾਲਾ ਲੈ ਕੇ ਜਾ ਰਿਹਾ ਸਾਹਮਣੇ, ਕਿਉਂਕਿ ਸਾਹਮਣੇ ਕੈਮਰੇ ਉੱਥੇ ਅੱਗੇ ਵੀ ਲੱਗੇ ਹੁੰਦੇ ਨੇ, ਪਿੱਛੇ ਵੀ ਲੱਗੇ ਹੁੰਦੇ ਨੇ। ਉਹ ਕੈਮਰੇ ਦੀ ਜਿਹੜੀ ਫੁਟੇਜ ਆਈ, ਉਹਦੇ 'ਚ ਦਿਖਾਈ ਦਿੰਦਾਗਾ ਕਿ ਸਾਹਮਣੇ ਜਾ ਰਹੀਆਂ ਗੱਡੀਆਂ ਨੂੰ ਉਹ ਟੱਕਰ ਮਾਰਦਾ, ਜਿਹਦੇ 'ਚ ਕਮ ਸੇ ਕਮ 10 ਗੱਡੀਆਂ ਨੁਕਸਾਨੀਆਂ ਜਾਂਦੀਆਂ ਨੇ, ਤਿੰਨ ਬੰਦਿਆਂ ਦੀ ਮੌਤ ਹੋ ਜਾਂਦੀ ਹੈ, ਚਾਰ ਬੰਦੇ ਫੱਟੜ ਹੋ ਜਾਂਦੇ ਨੇ। ਤੇ ਉਹ ਜਿਹੜਾ ਘਟਨਾ ਦੋਸਤੋ ਬਹੁਤ ਭਾਰੀ ਪੈ ਜਾਂਦੀ ਆ ਆਪਣੀ ਸਾਰੀ ਸਿੱਖ ਕੌਮ ਦੇ ਉੱਪਰ। ਹੁਣ ਦੋਸਤੋ, ਆਪਾਂ ਗੱਲਬਾਤ ਕਰਾਂਗੇ ਇਹਦੇ ਤੇ। ਮੇਨ ਜਿਹੜੀ ਗੱਲਬਾਤ ਕਰਨ ਵਾਲੀ ਆ ਕਿ ਸਾਡੇ ਜਿਹੜੀ ਸਿੱਖ ਪਹਿਚਾਨ ਹੈ, ਇਹ ਹੁਣ ਅੱਜ ਸਾਡੇ ਲਈ ਸਮੱਸਿਆ ਬਣ ਗਈ, ਤੇ ਜਾਂ ਫਿਰ ਆਪਾਂ ਨਾਲ ਦੀ ਨਾਲ ਇਹ ਵੀ ਗੱਲ ਕਰੀਏ ਕਿ ਜਿਹੜਾ ਕਲੰਕ ਸਾਡੇ ਮੱਥੇ ਤੇ ਨਸ਼ੇ ਵਾਲਾ ਲੱਗਿਆਗਾ, ਕੀ ਇਹ ਨਸ਼ੇ ਵਾਲਾ ਕਲੰਕ ਵੀ ਸਾਨੂੰ ਲੈ ਬੈਠੂਗਾ? ਕੀ ਵਾਕਈ ਜਸਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀਗਾ? ਦੋਸਤੋ, ਦੇਖੋ, ਗੱਲ ਇਹ ਆ ਕਿ ਇਹ ਤਾਂ ਹੈਗਾ ਵੈਸੇ ਇਨਵੈਸਟੀਗੇਸ਼ਨ ਦਾ ਮੁੱਦਾ ਕਿ ਉਹਦੇ 'ਚ ਨਸ਼ਾ ਆਉਂਦਾ ਹੈ ਜਾਂ ਨਹੀਂ ਆਉਂਦਾ। ਜਿਹੜੇ ਉੱਥੋਂ ਦੇ ਲੋਕ ਨੇ, ਉੱਥੋਂ ਦਾ ਮੀਡੀਆ, ਉਹ ਤਾਂ ਸਰੇਆਮ ਕੂਕ ਕੂਕ ਕੇ ਕਹਿ ਰਿਹਾਗਾ ਕਿ ਜਸਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀਗਾ ਔਰ ਨਸ਼ੇ ਦੀ ਹਾਲਤ ਦੇ ਵਿੱਚ ਉਹਨੇ ਤਿੰਨ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਚਾਰ ਵਿਅਕਤੀ ਫੱਟੜ ਹੋ ਗਏ ਔਰ ਵੱਡਾ ਹਾਦਸਾ ਵਾਪਰ ਗਿਆ। ਔਰ ਜਦੋਂ ਉਹਨੂੰ ਲੈ ਕੇ ਗਏ ਹਸਪਤਾਲ ਦੇ ਵਿੱਚ, ਉੱਥੇ ਦੱਸਿਆ ਜਾਂਦਾ ਕਿ ਉਹਦੇ 'ਚ ਨਸ਼ੇ ਦੇ ਉਹ ਪਾਏ ਗਏ। ਪਰ ਦੋਸਤੋ, ਕੀ ਇਹ ਕਿਤੇ ਸਾਡੇ ਤੇ ਜਾਣ ਬੁੱਝ ਕੇ ਤਾਂ ਨਹੀਂ ਕੋਈ ਗੱਲ ਕੀਤੀ ਜਾ ਰਹੀ? ਕਿਉਂਕਿ ਜਦੋਂ ਹਰਜਿੰਦਰ ਸਿੰਘ ਦਾ ਮਾਮਲਾ ਆਇਆ ਸੀਗਾ, ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਵੀ ਉਦੋਂ ਬਹੁਤ ਵੱਡੇ ਸਵਾਲ ਉੱਠੇ ਸੀਗੇ। ਅਮਰੀਕਾ ਨੇ ਬਹੁਤ ਹੀ ਜ਼ਿਆਦਾ ਉਹਦਾ ਪ੍ਰਤੀਕਰਮ ਦਿੱਤਾ। ਇਹ ਲੱਗਣ ਲੱਗ ਗਿਆ ਸੀ ਜਿਵੇਂ ਸਿਰਫ ਇੱਕੋ ਹੀ ਐਕਸੀਡੈਂਟ ਹੋਇਆ ਹੋਵੇ ਅਮਰੀਕਾ ਦੇ ਵਿੱਚ, ਪਹਿਲਾਂ ਤਾਂ ਕਦੇ ਕੋਈ ਐਕਸੀਡੈਂਟ ਹੋਇਆ ਹੀ ਨਹੀਂ ਹੈਗਾ, ਜਦੋਂ ਕਿ ਇੱਕ ਗੱਡੀ 100-100 ਗੱਡੀਆਂ ਨੂੰ ਟੱਕਰਾਂ ਮਾਰਦੀ ਆ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਹੋਰ ਕੰਟਰੀਆਂ ਦੇ ਵਿੱਚ, ਜਿਹੜੀਆਂ ਆਪਾਂ ਵੀਡੀਓ 'ਚ ਦੇਖਦੇ ਰਹਿੰਦੇ ਆ, ਜਿਹਦੇ 'ਚ 100-100 ਗੱਡੀਆਂ ਭਿੜ ਜਾਂਦੀਆਂ ਨੇ। ਪਰ ਦੋਸਤੋ, ਜਦੋਂ ਹਰਜਿੰਦਰ ਸਿੰਘ ਵਾਲਾ ਐਕਸੀਡੈਂਟ ਹੁੰਦਾਗਾ, ਤਾਂ ਹਰਜਿੰਦਰ ਸਿੰਘ ਵਾਲੇ ਐਕਸੀਡੈਂਟ ਤੋਂ ਬਾਅਦ ਇਹ ਸਵਾਲ ਉੱਠਣੇ ਸ਼ੁਰੂ ਹੋਏ। ਪਰ ਜਦੋਂ ਫਿਰ ਗੱਲ ਸਾਹਮਣੇ ਆਈ ਖੁੱਲ੍ਹ ਕੇ ਕਿ ਉਹ ਤਿੰਨ ਵਿਅਕਤੀ ਜਿਹੜੇ ਮੂਹਰੇ ਮਰਨ ਵਾਲੇ ਸੀਗੇ, ਪਹਿਲੇ ਐਕਸੀਡੈਂਟ ਦੀ ਮੈਂ ਗੱਲ ਕਰ ਰਿਹਾ, ਉਹ ਮੁੰਡੇ ਜਿਹੜੇ ਵੀ ਸੀਗੇ ਉਹਨਾਂ ਦੀ ਪਹਿਚਾਣ ਹੀ ਨਹੀਂ ਲੱਭੀ। ਉਹ ਵੀ ਮਤਲਬ ਜਿਹੜੇ ਬੰਦੇ ਸੀਗੇ ਉਹ ਲੁਕ ਕੇ ਰਹਿ ਰਹੇ ਸੀ, ਕਿਸੇ ਹੋਰ ਦੇਸ਼ ਦੇ ਸੀਗੇ। ਲੇਕਿਨ ਪਹਿਲਾਂ ਅਮਰੀਕਾ ਨੇ ਰਿਐਕਟ ਇਦਾਂ ਕਰਿਆ ਸੀਗਾ ਜਿਵੇਂ ਮੰਨ ਲਓ ਤੁਸੀਂ ਅਮਰੀਕਾ ਦੇ ਸਿਟੀਜ਼ਨ ਮਾਰੇ ਗਏ ਹੋਣ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਵੀ ਕਿਤੇ ਬਾਹਰਲੇ ਦੇਸ਼ ਦੇ ਕਿਸੇ ਦੇ ਸੀਗੇ ਔਰ ਚੋਰੀਓਂ ਆਏ ਹੋਏ ਸੀ, ਤੇ ਉਹਨਾਂ ਦੇ ਉੱਪਰ ਸਵਾਲ ਉੱਠੇ ਸੀ ਕਿ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ। ਜਿਹੜਾ ਹਰਜਿੰਦਰ ਸਿੰਘ ਸੀਗਾ, ਉਹਨੇ ਕੋਈ ਨਸ਼ਾ ਨਹੀਂ ਸੀ ਕੀਤਾ, ਸਿਰਫ ਉਹਦੀ ਗਲਤੀ ਇੰਨੀ ਸੀ ਕਿ ਉਹਨੇ ਗੱਡੀ ਨੂੰ ਏਦਾਂ ਘੁਮਾ ਦਿੱਤਾ ਸੀ। ਪਰ ਜਿਹੜੀ ਇਸ ਵਾਰੀ ਘਟਨਾ ਵਾਪਰੀ ਆ ਦੋਸਤੋ, ਇਹ ਉਦੋਂ ਬਹੁਤ ਵਿਪਰੀਤ ਹੈ। ਇਸ ਘਟਨਾ ਨੇ ਐਨ ਕਿਉਂਕਿ ਸਰੇਆਮ ਕੈਮਰੇ ਤਾਂ ਹੁਣ ਅੱਜ ਕੱਲ੍ਹ ਸਾਡੇ ਵੀ ਹੈਗੇ ਨੇ, ਵੀਡੀਓਜ਼ ਆ ਜਾਂਦੀਆਂ ਨੇ, ਪਰ ਕੋਈ ਵੀ ਐਕਸੀਡੈਂਟ ਹੈ ਜਿਹੜਾ ਦੋਸਤੋ, ਉਹ ਕਿਸੇ ਵੀ ਦੇਸ਼ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਇੱਕੋ ਹੀ ਕਮਿਊਨਿਟੀ ਦਾ ਕੋਈ ਇੱਕੋ ਹੀ ਵਿਅਕਤੀ ਗਲਤੀ ਕਰਦਾ ਜਾਂ ਮਤਲਬ ਉਸੇ ਕਮਿਊਨਿਟੀ ਦੇ ਉਸੇ ਕੌਮ ਦੇ ਲੋਕ ਹੀ ਇਕੱਲੇ ਮਤਲਬ ਗਲਤੀ ਕਰਦੇ ਨੇ ਜਾਂ ਐਕਸੀਡੈਂਟ ਕਰਦੇ ਨੇ। ਦਿਖਾਇਆ ਇਹੀ ਜਾ ਰਿਹਾ, ਦਿਖਾਇਆ ਦੋਸਤੋ ਹੁਣ ਇਹੀ ਜਾ ਰਿਹਾ ਹੈਗਾ ਕਿ ਜਿਹੜਾ ਇਹ ਪੱਗਾਂ ਵਾਲੇ ਨੇ, ਹੁਣ ਆਪਣੀ ਪੱਗ ਤੇ ਸਵਾਲ ਉੱਠ ਖੜਿਆ, ਦਾੜ੍ਹੀ ਰੱਖੀ ਹੋਈ ਆ ਮੁੰਡੇ ਦੇ, ਮੁੰਡਾ ਅੰਮ੍ਰਿਤਧਾਰੀ ਹੈ, ਉਹਦੇ ਤੇ ਸਵਾਲ ਉੱਠ ਖੜਿਆ ਕਿ ਇਹਨਾਂ ਦਾ ਤਾਂ ਕੰਮ ਹੀ ਇਹ ਆ, ਇਹ ਜਿਹੜੇ ਲਾਇਸੈਂਸ ਨੇ ਪੁੱਠੇ ਸਿੱਧੇ ਤਰੀਕੇ ਨਾਲ ਲੈ ਲੈਂਦੇ ਨੇ। ਉੱਥੇ ਕੋਈ ਜਿਹੜਾ ਜੱਸੀ ਹੈ ਤੇ ਇੱਕ ਆਪਣਾ ਨਿਊਸਮ ਹੈਗਾ ਜਿਹੜਾ ਆਫੀਸਰ, ਉਹਦਾ ਵੀ ਜਿਹੜਾ ਬਿਆਨ ਆ ਗਿਆ ਕਿ ਇਹਨਾਂ ਦੇ ਜਿਹੜੇ ਲਾਇਸੈਂਸ ਨੇਗੇ ਉਹ ਅਸੀਂ ਰਿਵਿਊ ਕਰਾਂਗੇ ਔਰ ਲਾਇਸੈਂਸ ਰੱਦ ਕਰਾਂਗੇ। ਹੁਣ ਦੋਸਤੋ, ਸਵਾਲ ਤਾਂ ਇਹ ਹੈ ਕਿ ਇਹ ਉਹ ਹੀ ਦੇਸ਼ ਹੈ ਜਿੱਥੇ ਆਪਣੀ ਵੱਖਰੀ ਪਹਿਚਾਨ ਦੀ ਲੜਾਈ ਲੜੀ ਗਈ, ਪੂਰੀ ਸ਼ਿੱਦਤ ਦੇ ਨਾਲ ਲੋਕਾਂ ਨੇ ਲੜਾਈ ਲੜੀ, ਕਿਉਂਕਿ ਜਦੋਂ 26/11 ਦਾ ਹਮਲਾ ਹੋਇਆ ਸੀਗਾ, ਉਹ ਤੋਂ ਬਾਅਦ ਆਹ ਦਾੜ੍ਹੀ ਨੂੰ ਲੈ ਕੇ ਲੋਕਾਂ ਨੂੰ ਭੁਲੇਖਾ ਸੀਗਾ ਕਿ ਮੁਸਲਮਾਨ ਤੇ ਸਿੱਖਾਂ ਦਾ ਜਿਹੜਾ ਪਹਿਚਾਨ ਸੀ ਉਹ ਇੱਕੋ ਜਿਹੀ ਦੀ ਉਹਨਾਂ ਨੂੰ ਲੱਗਦੀ ਸੀ, ਉਹ ਸਾਡੇ ਸਿੱਖਾਂ ਤੇ ਹਮਲੇ ਕਰਨ ਲੱਗ ਗਏ ਸੀ। ਪਰ ਫਿਰ ਆਪਣੇ ਲੋਕਾਂ ਨੇ ਉੱਥੇ ਲੜਾਈ ਲੜੀ, ਲੜ ਕੇ ਸਾਬਤ ਕੀਤਾ ਕਿ ਨਹੀਂ, ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਇਹਨਾਂ ਦੀ ਪਹਿਚਾਣ ਵੱਖਰੀ ਹੈ। ਪਰ ਅੱਜ ਦੋਸਤੋ, ਸਵਾਲ ਖੜ੍ਹਾ ਇਹ ਹੋ ਗਿਆ ਕਿ ਕੀ ਇਹੀ ਵੱਖਰੀ ਪਹਿਚਾਣ ਹੁਣ ਸਾਡੇ ਤੇ ਭਾਰੂ ਪੈਣ ਲੱਗ ਗਈ? ਕਿਉਂਕਿ ਪਹਿਲੇ ਮਾਮਲੇ ਨੇ ਹੀ ਐਡਾ ਵੱਡਾ ਸਵਾਲ ਖੜ੍ਹਾ ਕੀਤਾ ਹੋਇਆ ਸੀਗਾ ਔਰ ਇਹ ਤੋਂ ਇਲਾਵਾ ਜੋ ਉੱਥੋਂ ਦਾ ਹੁਣ ਰਾਸ਼ਟਰਪਤੀ ਹੈ, ਉਹਦੇ ਵੱਲੋਂ ਵੀ ਮੰਨ ਲਓ ਤੁਸੀਂ ਇਹੋ ਜਿਹੀਆਂ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ ਕਿ ਲੋਕਾਂ ਨੂੰ ਫੜ ਫੜ ਕੇ ਸੜਕ ਤੇ ਤੁਰੇ ਜਾਂਦਿਆਂ ਨੂੰ ਵੀ ਉਹ ਤੋਂ ਇੰਗਲਿਸ਼ ਬੁਲਵਾਈ ਜਾਂਦੀ ਹੈ ਔਰ ਜੇ ਉਹ ਇੰਗਲਿਸ਼ ਨਹੀਂ ਬੋਲ ਸਕਦਾ ਤਾਂ ਉਹਨੂੰ ਡਿਪੋਰਟ ਕਰ ਦਿੱਤਾ ਜਾਂਦਾ ਜਾਂ ਫਿਰ ਉਹਨੂੰ ਵਾਰਨਿੰਗ ਵੀ ਦਿੱਤੀ ਜਾਂਦੀ ਆ, ਹੋਰ ਵੀ ਕਾਰਵਾਈ ਕੀਤੀ ਜਾਂਦੀ ਆ। ਪਰ ਦੋਸਤੋ, ਹੁਣ ਸਵਾਲ ਇਹ ਆ ਕਿ ਜਸਨਪ੍ਰੀਤ ਨੇ ਕੀ ਨਸ਼ਾ ਕੀਤਾ ਹੋਇਆ ਸੀ? ਕਿਉਂਕਿ ਉਹਦਾ ਪਰਿਵਾਰ ਸਾਹਮਣੇ ਆਇਆ, ਉਹਨੇ ਖੁੱਲ੍ਹ ਕੇ ਕਿਹਾਗਾ ਕਿ ਸਾਡਾ ਮੁੰਡਾ ਅੰਮ੍ਰਿਤਧਾਰੀ ਆ, ਉਹਦੇ ਤੇ ਨਸ਼ੇ ਦੇ ਸਵਾਲ ਖੜ੍ਹੇ ਨਾ ਕੀਤੇ ਜਾਣ, ਉਹਦੇ ਤੇ ਨਸ਼ੇ ਦੇ ਇਲਜ਼ਾਮ ਨਾ ਲਗਾਏ ਜਾਣ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਕਿਸੇ ਦੇ ਬੱਚੇ ਦੇ ਉੱਪਰ ਜਿਹੜਾ ਅੰਮ੍ਰਿਤਧਾਰੀ ਸਿੰਘ ਹੈ, ਇਸ ਤਰ੍ਹਾਂ ਨਸ਼ੇ ਦੇ ਇਲਜ਼ਾਮ ਨਾ ਲਗਾਏ ਜਾਣ, ਕਿਉਂਕਿ ਜੇ ਬਾਈ ਚਾਂਸ ਕੋਈ ਐਸੀ ਗੱਲ ਨਿਕਲ ਵੀ ਆਉਂਦੀ ਆ ਤਾਂ ਵੀ ਕੋਈ ਇੱਕ ਵਿਅਕਤੀ ਕਿਸੇ ਗੱਲ ਦੇ ਲਈ ਸਾਰੀ ਕੌਮ, ਕਿਸੇ ਇੱਕ ਵਿਅਕਤੀ ਦੀ ਗਲਤੀ ਲਈ ਸਾਰੀ ਕੌਮ ਦੋਸ਼ੀ ਨਹੀਂ ਹੋ ਸਕਦੀ। ਕਿਉਂਕਿ ਜੇ ਕਿਸੇ ਬੱਚੇ ਨੇ, ਚਲੋ ਮੰਨ ਲਓ, ਕੋਈ ਨਸ਼ਾ ਕੀਤਾ ਵੀ ਆ, ਕੋਈ ਮਤਲਬ ਕਿਸੇ ਤਰ੍ਹਾਂ ਕਿਸੇ ਬੁਰੀ ਸੰਗਤ ਦੇ ਵਿੱਚ ਆ ਗਿਆ ਔਰ ਉਹ ਅੰਮ੍ਰਿਤਧਾਰੀ ਹੋ ਕੇ ਜਾਂ ਮੰਨ ਲਓ ਤੁਸੀਂ ਪੱਗ ਬੰਨ੍ਹ ਕੇ, ਦਾੜ੍ਹੀ ਰੱਖ ਕੇ ਕੋਈ ਗਲਤੀ ਕਰ ਲੈਂਦਾ, ਇਹਦਾ ਮਤਲਬ ਇਹ ਨਹੀਂ ਕਿ ਸਾਰੀ ਕੌਮ ਦੋਸ਼ੀ ਹੋ ਗਈ। ਕਿਉਂਕਿ ਕਿਸੇ ਵੀ ਮੰਦਰਾਂ ਦੇ ਪੁਜਾਰੀ, ਗੁਰਦੁਆਰਾ ਸਾਹਿਬਾਨਾਂ ਦੇ ਜਿਹੜੇ ਗ੍ਰੰਥੀ ਸਿੰਘ ਨੇ, ਆਪਣੇ ਇਹਨਾਂ ਦੇ ਪਾਦਰੀ ਨੇ, ਪਤਾ ਹੀ ਨਹੀਂ ਕਿੰਨੇ ਕੁ ਲੋਕ ਗਲਤੀਆਂ ਕਰਦੇ ਨੇ। ਗਲਤੀ ਕੋਈ ਵੀ ਕਰ ਸਕਦਾ ਹੈਗਾ, ਕਿਸੇ ਤੋਂ ਵੀ ਹੋ ਸਕਦੀ ਆ, ਪਰ ਅਜੇ ਕੋਈ ਜਾਂਚ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦੇ ਸਬੂਤ ਨਹੀਂ ਆਏ, ਉਹਨੂੰ ਇਸ ਗੱਲ ਦੇ ਲਈ ਦੋਸ਼ੀ ਬਣਾਉਣਾ ਤੇ ਨਾਲ ਦੀ ਨਾਲ ਇੱਕ ਨੈਰੇਟਿਵ ਘੜਨਾ ਕਿ ਇਹਨਾਂ ਦਾ ਪੱਗਾਂ ਵਾਲਿਆਂ ਦਾ ਕੰਮ ਹੀ ਇਹ ਆ। ਕਿਉਂਕਿ ਦੋਸਤੋ, ਅਫਸੋਸ ਇਸ ਗੱਲ ਦਾ ਕਿ ਇੱਕ ਤਾਂ ਉੱਥੋਂ ਦਾ ਮੀਡੀਆ ਸਾਡਾ ਦੁਸ਼ਮਣ ਹੈ, ਉਹ ਸਾਨੂੰ ਦੁਸ਼ਮਣ ਸਮਝ ਬੈਠਿਆ, ਦੁਸ਼ਮਣ ਨਹੀਂ ਹੈਗਾ, ਸਾਨੂੰ ਦੁਸ਼ਮਣ ਸਮਝ ਬੈਠਿਆ। ਇਹ ਉਹੀ ਸਿੱਖ ਕੌਮ ਹੈ ਜਿਹਨੇ ਮਾੜੇ ਵਕਤ ਦੇ ਵਿੱਚ ਅਮਰੀਕਾ ਦਾ ਸਾਥ ਦਿੱਤਾ। ਕਰੋਨਾ ਦੇ ਦੌਰਾਨ ਜਦੋਂ ਸਾਰੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਲੋਕ ਘਰਾਂ ਦੇ ਵਿੱਚ ਵੜ ਗਏ ਸੀ, ਮਾਵਾਂ ਨੂੰ ਪੁੱਤਾਂ ਨੇ ਨਹੀਂ ਸਿਆਣਿਆ, ਪੁੱਤਾਂ ਨੇ ਮਾਵਾਂ ਨੂੰ ਨਹੀਂ ਸਿਆਣਿਆ, ਪਿਓ ਨੂੰ ਨਹੀਂ ਸਿਆਣਿਆ, ਕਿਸੇ ਨੇ ਕਿਸੇ ਦੀ ਲਾਸ਼ ਨਹੀਂ ਸੀ ਚੱਕੀ। ਉਦੋਂ ਇਹੀ ਸਿੱਖ ਕੌਮ ਸੀ ਜਿਹੜੀ ਅਮਰੀਕਾ ਦੇ 28-28 ਹਜ਼ਾਰ ਲੋਕਾਂ ਨੂੰ ਖਾਣਾ ਮਤਲਬ ਖਵਾਉਂਦੀ ਸੀ, ਰਿਸਕ ਲੈ ਕੇ ਆਪਣੀ ਜਾਨ ਤਲੀ ਤੇ ਰੱਖ ਕੇ ਲੋਕਾਂ ਦੇ ਸੰਸਕਾਰ ਕਰਦੀ ਸੀ। ਪਰ ਅਫਸੋਸ ਇਸ ਗੱਲ ਦਾ ਹੈਗਾ ਕਿ ਸਾਡੇ ਦੇਸ਼ ਦਾ ਮੀਡੀਆ ਵੀ, ਸਾਡੇ ਦੇਸ਼ ਦੇ ਸਾਡੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਮਸਾਂ ਮੌਕਾ ਮਿਲਦਾਗਾ ਕਿ ਕੋਈ ਗਲਤੀ ਇਹਨਾਂ ਦੀ ਫੜੀ ਜਾਵੇ ਤੇ ਅਸੀਂ ਸੱਜ 'ਚ ਪਾ ਕੇ ਇਹਨਾਂ ਨੂੰ ਛੰਡ ਦਈਏ, ਕਿਉਂਕਿ ਉਹਨਾਂ ਨੂੰ ਲੱਗਦਾਗਾ ਕਿ ਪੰਜਾਬੀਆਂ ਲਈ, ਸਿੱਖਾਂ ਲਈ ਬਾਹਰਲੇ ਦੇਸ਼ਾਂ ਦੇ ਰਸਤੇ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾਗਾ ਕਿ ਇਹ ਉੱਥੇ ਜਾ ਕੇ ਪੈਸੇ ਕਮਾਉਂਦੇ ਨੇ, ਫਿਰ ਇਹ ਚਾਵਲਦੇ ਨੇ, ਫਿਰ ਸਾਨੂੰ ਤੰਗ ਕਰਦੇ ਨੇ। ਉਹਨਾਂ ਦੀ ਸੋਚਣੀ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਉਹੀ ਕੌਮ ਹੈ ਜਿਹਨੇ ਤੁਹਾਡੇ ਜਨੇਊ ਬਚਾਏ ਸੀ। ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿਨ੍ਹਾਂ ਦਾ ਦਿਹਾੜਾ ਆ ਰਿਹਾ, ਤੁਸੀਂ ਉੱਪਰਲੇ ਮਨੋਂ, ਇੱਥੋਂ ਇੱਥੋਂ ਨਹੀਂ, ਇੱਥੋਂ ਇੱਥੋਂ ਉੱਪਰੋਂ ਗੱਲਾਂ ਕਰਦੇ ਹੋ, ਮਤਲਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਮਨਾਉਣ ਦੀਆਂ, ਤੇ ਨਾਲ ਤੁਸੀਂ ਕਹਿੰਦੇ ਹੋ ਕਿ ਉਹ ਹਿੰਦ ਦੀ ਚਾਦਰ ਸੀ, ਪਰ ਤੁਹਾਡੇ ਇੱਥੇ ਕੁਝ ਹੋਰ ਹੈ। ਇਹ ਮੈਂ ਤਾਂ ਕਰਕੇ ਕਹਿ ਰਿਹਾ ਦੋਸਤੋ, ਜੇਕਰ ਸਾਡਾ ਮੀਡੀਆ, ਸਾਡੀ ਸਰਕਾਰ, ਸਾਡੇ ਸਾਰੇ ਲੋਕ ਇਸ ਗੱਲ ਦੇ ਵਿੱਚ ਹੱਕ 'ਚ ਖੜ ਜਾਣ ਕਿ ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ ਹੈ, ਐਕਸੀਡੈਂਟ ਅਮਰੀਕਾ ਦੇ ਲੋਕਾਂ ਤੋਂ ਵੀ ਹੁੰਦਾ ਹੈ, ਐਕਸੀਡੈਂਟ ਹੀ ਨਹੀਂ, ਅਮਰੀਕਾ ਦੇ ਜਿਹੜੇ ਭੜਕੇ ਹੋਏ ਨੌਜਵਾਨ ਨੇ ਲੈ ਕੇ ਦੁਕਾਨ ਤੋਂ ਅਸਲਾ, ਐਟੋਮੈਟਿਕ ਅਸਲੇ ਦੇ ਨਾਲ ਅਨੇਕਾਂ ਘਟਨਾਵਾਂ ਸਕੂਲਾਂ ਦੇ ਵਿੱਚ ਜਾ ਕੇ ਇਹਨਾਂ ਦੇ ਹੀ ਬੱਚਿਆਂ ਨੂੰ ਮਾਰਿਆ ਉਹਨਾਂ ਨੇ। ਕੀ ਉਹਦੇ ਲਈ ਫਿਰ ਸਾਰੇ ਅਮਰੀਕਨ ਦੋਸ਼ੀ ਬਣ ਜਾਂਦੇ ਨੇ? ਇਹ ਸਵਾਲ ਨੇ ਜਿਹੜੇ ਦੋਸਤੋ, ਆਪਦੇ ਵੱਲ ਨੂੰ ਜਦੋਂ ਕਿਸੇ ਵੱਲ ਉਂਗਲੀ ਕਰਦੇ ਆ ਤਾਂ ਚਾਰ ਉਂਗਲੀਆਂ, ਖਾਸ ਤੌਰ ਤੇ ਤਿੰਨ ਤਾਂ ਪੱਕੀਆਂ ਹੀ ਆਪਦੇ ਵੱਲ ਹੁੰਦੀਆਂ ਨੇ, ਪਰ ਉਹਨਾਂ ਨੂੰ ਕੋਈ ਦੇਖਦਾ ਨਹੀਂ, ਉਹਨਾਂ ਨੂੰ ਬੰਦ ਕਰ ਲੈਂਦਾ। ਮੇਰਾ ਕਹਿਣ ਦਾ ਭਾਵ, ਅੱਜ ਉਹਨਾਂ ਨੂੰ ਬਾਕੀ ਸਾਰਾ ਕੁਝ ਦਿਖਾਈ ਨਹੀਂ ਦੇ ਰਿਹਾ, ਸਿਰਫ ਔਰ ਸਿਰਫ ਇਹ ਐਕਸੀਡੈਂਟ ਕਿ ਇੱਕ ਸਿੱਖ ਨੌਜਵਾਨ ਤੋਂ ਹੋ ਗਿਆ, ਇਹੀ ਦਿਖਾਈ ਦੇ ਰਿਹਾ। ਦੋਸਤੋ, ਉਹਦੇ ਪਰਿਵਾਰ ਨੇ ਕਿਹਾਗਾ ਕਿ ਸਾਡੇ ਬੱਚੇ ਨੇ ਕੋਈ ਨਸ਼ਾ ਨਹੀਂ ਕੀਤਾ ਸੀ। ਉਹ ਬਹੁਤ ਦੁਖੀ ਹਿਰਦੇ ਦੇ ਵਿੱਚੋਂ ਬੋਲ ਰਿਹਾ ਪਰਿਵਾਰ ਕਿ ਤੁਸੀਂ ਸਾਡੇ ਬੱਚੇ ਤੇ ਦੋਸ਼ ਇਸ ਤਰ੍ਹਾਂ ਦੇ ਨਾ ਲਾਓ। ਤੇ ਦੋਸਤੋ, ਪਰ ਮੈਂ ਇੱਕ ਸਾਡੇ ਆਪਣਾ ਅਟਾਰਨੀ ਹੈ, ਉਹ ਵੀ ਬੈਠਾ ਗੱਲਬਾਤ ਕੱਲ੍ਹ ਕਰ ਰਿਹਾ ਸੀਗਾ ਰੰਧਾਵੇ ਨਾਲ ਕਿ ਨਹੀਂ ਜੀ, ਜਿਹੜਾ ਹੈਗਾ ਉਹਨੇ ਨਸ਼ਾ ਕੀਤਾ ਹੋਇਆ ਸੀ, ਫਲਾਨਾ ਸੀ, ਵੀ ਤੁਸੀਂ ਜਿੰਨਾ ਚਿਰ ਅਜੇ ਕੋਈ ਗੱਲ ਸਾਬਤ ਹੀ ਨਹੀਂ ਹੋਈ, ਕਿਉਂ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ? ਕਿਉਂਕਿ ਦੋਸਤੋ, ਅਗਰ ਆਪਾਂ ਦੂਜੇ ਪਾਸੇ ਨੂੰ ਆ ਜਾਈਏ, ਜੇਕਰ ਉਹਨੇ ਕੋਈ ਗਲਤੀ ਕੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀਗਾ, ਦੋਸਤੋ, ਸਾਡੇ ਵੀ ਬੱਚੇ ਉੱਥੇ ਕੰਮ ਕਰਦੇ ਨੇ, ਸਾਡੇ ਵੀ ਬੱਚੇ ਉੱਥੇ ਮਤਲਬ ਜਾ ਕੇ ਉਹਨਾਂ ਦੀਆਂ ਵੀ ਗੱਡੀਆਂ ਚੱਲਦੀਆਂ ਨੇ, ਸਾਡੇ ਬੱਚੇ ਖੁਦ ਵੀ ਲੈ ਕੇ ਜਾਂਦੇ ਨੇ।
ਸਾਰਿਆਂ ਦੇ ਉੱਪਰ ਮਤਲਬ ਤਲਵਾਰ ਲਮਕ ਜਾਂਦੀ ਹੈ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈਗੀ। ਤੇ ਅਸੀਂ ਕਈ ਵਾਰੀ ਕੀ ਕਰਦੇ ਹਾਂ ਕਿ ਜਦੋਂ ਸਾਡੇ ਤੇ ਮਾੜੀ ਜਿਹੀ ਕੋਈ ਗੱਲ ਕਿਸੇ ਕਰਕੇ ਆ ਜਾਂਦੀ ਆ, ਆਪਾਂ ਜਦੀ ਉਹਨੂੰ ਭੰਡਣਾ ਸ਼ੁਰੂ ਕਰ ਦਿੰਦੇ ਹਾਂ। ਪਰ ਨਹੀਂ ਦੋਸਤੋ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੇਰਾ ਖੁਦ ਬੇਟਾ ਉੱਥੇ ਮਤਲਬ ਆਪਦੀਆਂ ਗੱਡੀਆਂ ਲੈ ਕੇ ਜਾਂਦਾ ਹੈ, ਡਰਾਈਵਰਾਂ ਦੇ ਨਾਲ ਜਾਂਦਾ, ਖੁਦ ਲੈ ਕੇ ਜਾਂਦਾ ਹੈ। ਅਸੀਂ ਦੇਖੋ, ਜਦੋਂ ਫਿਰ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਤਾਂ ਜਦੋਂ ਸਾਰੀ ਕੌਮ ਲਈ ਸਮੱਸਿਆ ਖੜ੍ਹੀ ਹੋ ਜਾਂਦੀ ਆ, ਤਾਂ ਸਾਡੇ ਬੱਚਿਆਂ ਲਈ ਵੀ ਤਾਂ ਸਮੱਸਿਆ ਹੈਗੀ ਆ। ਪਰ ਅਸੀਂ ਤਾਂ ਕਦੇ ਇਸ ਕਾਰਨ ਕਰਕੇ ਕਿਸੇ ਦੇ ਬੱਚੇ ਤੇ ਦੋਸ਼ ਨਹੀਂ ਲਾਉਂਦੇ। ਮੈਂ ਤਾਂ ਨਹੀਂ ਕਹਿੰਦਾ ਹੈਗਾ ਕਿ ਜਸਨਪ੍ਰੀਤ ਨੇ ਕੋਈ ਨਸ਼ਾ ਕੀਤਾ ਹੋਇਆ ਸੀਗਾ। ਹਾਂ, ਕੋਈ ਜਾਂਚ ਦੇ ਵਿੱਚ ਆ ਗਈ ਗੱਲ, ਫਿਰ ਵੱਖਰੀ ਗੱਲ ਹੈ, ਫਿਰ ਉਹਦਾ ਦੋਸ਼ੀ ਜਸਨਪ੍ਰੀਤ ਹੈਗਾ ਜਿਹਨੇ ਗਲਤੀ ਕੀਤੀ ਆ। ਉਹਦੇ ਲਈ ਮਤਲਬ ਉਹਨੇ ਕੋਈ ਇਸ ਕਰਕੇ ਗਲਤੀ ਨਹੀਂ ਕੀਤੀ ਕਿ ਬਾਕੀਆਂ ਤੇ ਵੀ ਮਤਲਬ ਇਹਦੀ ਸਮੱਸਿਆ ਦਾ ਅਸਰ ਹੋ ਜਾਵੇ। ਹੋ ਸਕਦਾ ਮਤਲਬ ਉਹਨੇ ਕਿਸ ਹਾਲਾਤ ਦੇ ਵਿੱਚ ਨਸ਼ਾ ਕਰ ਲਿਆ ਜਾਂ ਵੱਧ ਕਰ ਲਿਆ, ਘੱਟ ਕਰ ਲਿਆ, ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰ ਉਹਦੇ ਲਈ ਉਹਨੂੰ ਦੋਸ਼ੀ ਬਣਾ ਦਈਏ ਪੱਕੇ ਤੌਰ ਤੇ, ਗੁਨਾਹ ਉਹਦੇ ਲਈ ਕਹਿ ਦਈਏ ਕਿ ਉਹਨੇ ਗੁਨਾਹ ਕਰਤਾ, ਨਹੀਂ ਦੋਸਤੋ, ਕਿਸੇ ਦੇ ਬੱਚੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਕਦੋਂ ਕਿਸੇ ਦਾ ਵੀ ਬੱਚਾ ਕੋਈ ਗਲਤੀ ਕਰ ਸਕਦਾ। ਸੋ ਮੈਂ ਸਿਰਫ ਇਹੀ ਕਹੂੰਗਾ ਕਿ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਉਹਦਾ ਨਸ਼ਾ ਨਾ ਕੀਤਾ ਹੋਵੇ, ਪਰ ਅਮਰੀਕਾ ਦੀ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਜੇ ਕਿਸੇ ਨੇ ਕੋਈ ਗਲਤੀ ਕੀਤੀ ਆ, ਸਾਰੀ ਕੌਮ ਨੂੰ ਦੋਸ਼ੀ ਨਾ ਬਣਾਇਆ ਜਾਵੇ। ਤੇ ਕਿਉਂਕਿ ਹੁਣ ਗੱਲ ਆ ਰਹੀ ਆ ਕਿ ਲਾਇਸੈਂਸ ਕੈਂਸਲ ਕੀਤੇ ਜਾਣਗੇ, ਉਹਨਾਂ ਦੀ ਅਥਾਰਟੀਆਂ ਤੇ ਵੀ ਸਵਾਲ ਉੱਠ ਖੜ੍ਹੇ ਨੇ ਕਿ ਉਹ ਮਤਲਬ ਘੱਟ ਸਖਤਾਈ ਨਹੀਂ ਕਰਦੇ। ਹੁਣ ਜਦੋਂ ਨਵੇਂ ਲਾਇਸੈਂਸ ਬਣਨਗੇ, ਉਹਨਾਂ ਲਈ ਬਹੁਤ ਵੱਡੀਆਂ ਸਮੱਸਿਆਵਾਂ ਖੜ੍ਹੀਆਂ ਹੋਣਗੀਆਂ। ਪਹਿਲਾਂ ਸੌਖੇ ਬਣ ਜਾਂਦੇ ਸੀ, ਹੁਣ ਔਖੇ ਬਣਨ ਲੱਗ ਜਾਣਗੇ। ਸੋ ਦੋਸਤੋ, ਵੀਡੀਓ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।